ਹਰਿਆਣਾ ਸਰਕਾਰ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਸਿੱਖ ਵਿਰਾਸਤ ਦੇ ਨਾਲ ਜੋੜਨ ਲਈ ਤੇ ਉੱਥੇ ਹੀ ਸੱਭਿਆਚਾਰ ਦੇ ਬਾਰੇ ਦੱਸਣ ਦੇ ਲਈ ਇੱਕ ਖਾਸ ਉਪਰਾਲਾ, ਇੱਕ ਪਹਿਲਕਦਮੀ ਜੋ ਹੈ ਉਹ ਹਰਿਆਣਾ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਦੋ ਮਿਊਜ਼ੀਅਮ ਬਣਾਏ ਜਾ ਰਹੇ ਨੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ ਤੇ ਸਿੱਖਾਂ ਦੀ ਵਿਰਾਸਤ ਦੇ ਬਾਰੇ ਪਤਾ ਲੱਗ ਸਕੇ ਤੇ ਕੀ ਕੀ ਯੋਗਦਾਨ ਗੁਰੂਆਂ ਦਾ ਰਿਹਾ ਹੈ ਹਰਿਆਣਾ ਦੇ ਵਿੱਚ, ਇਸ ਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਵਾਇਆ ਜਾ ਸਕੇ। ਦੱਸ ਦਈਏ ਕਿ ਕੁਰੂਕਸ਼ੇਤਰ ਦੇ ਵਿੱਚ ਦੋ ਮਿਊਜ਼ੀਅਮ ਬਣ ਰਹੇ ਨੇ। ਇੱਕ ਸਿੱਖ ਮਿਊਜ਼ੀਅਮ ਬਣਾਇਆ ਜਾ ਰਿਹਾ ਹੈ ਤਿੰਨ ਏਕੜ ਦੇ ਵਿੱਚ ਤੇ ਉੱਥੇ ਹੀ ਸੰਤ ਰਵਿਦਾਸ ਜੀ ਦੇ ਨਾਮ ਦਾ ਇੱਕ ਪੰਜ ਏਕੜ ਦੇ ਵਿੱਚ ਮਿਊਜ਼ੀਅਮ ਜੋ ਹੈ ਉਹ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸੇ ਮਿਊਜ਼ੀਅਮ ਦੇ ਨਿਰਮਾਣ ਨੂੰ ਲੈ ਕੇ ਸੀਐਮ ਸੈਣੀ ਦੇ ਵੱਲੋਂ ਇੱਕ ਸਮੀਖਿਆ ਮੀਟਿੰਗ ਬੁਲਾਈ ਗਈ ਤੇ ਜਿਸ ਦੀ ਅਗਵਾਈ ਸੀਐਮ ਸੈਣੀ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਨੇ ਨਿਰਮਾਣ ਸੰਬੰਧੀ ਜੋ ਵੀ ਜਾਣਕਾਰੀ ਸੀ ਕਿ ਨਿਰਮਾਣ ਦਾ ਕੰਮ ਕਿੱਥੋਂ ਤੱਕ ਪਹੁੰਚਿਆ ਹੈ, ਇਸ ਸੰਬੰਧੀ ਜਾਣਕਾਰੀ ਜੋ ਹੈ ਉਹਨਾਂ ਨੇ ਅਧਿਕਾਰੀਆਂ ਦੇ ਲਈ ਵੱਲੋਂ ਜੋ ਹੈ ਉਹਨਾਂ ਨੇ ਲਈ ਹੈ। ਤੇ ਦੱਸ ਦਈਏ ਕਿ ਸੀਐਮ ਸੈਣੀ ਨੇ ਮੀਟਿੰਗ ਦੇ ਵਿੱਚ ਕਿਹਾ ਹੈ ਕਿ ਇਸ ਨੂੰ ਕੇਵਲ ਨਿਰਮਾਣ ਅਧੀਨ ਇਮਾਰਤ ਜਾਂ ਮਿਊਜ਼ੀਅਮ ਨਾ ਸਮਝਿਆ ਜਾਵੇ। ਉਹਨਾਂ ਨੇ ਕਿਹਾ ਕਿ ਇਸ ਨੂੰ ਇਸ ਤਰੀਕੇ ਦੇ ਨਾਲ ਇਸ ਦਾ ਨਿਰਮਾਣ ਕੀਤਾ ਜਾ ਸਕੇ ਕਿ ਜੋ ਵੀ ਇਤਿਹਾਸ ਹਰਿਆਣਾ 'ਚ ਸਿੱਖ ਗੁਰੂਆਂ ਦਾ ਰਿਹਾ ਹੈ ਜਾਂ ਉਹਨਾਂ ਦਾ ਯੋਗਦਾਨ ਜੋ ਹੈ ਉਹ ਹਰਿਆਣਾ ਦੇ ਵਿੱਚ ਰਿਹਾ ਹੈ, ਉਸ ਨੂੰ ਯਥਾਰਥ ਰੂਪ ਦੇ ਵਿੱਚ ਜੋ ਹੈ ਉਹ ਪੇਸ਼ ਕੀਤਾ ਜਾ ਸਕੇ। ਇਸ ਤਰੀਕੇ ਦੇ ਨਾਲ ਇਹਨਾਂ ਇਸ ਮਿਊਜ਼ੀਅਮ ਦਾ ਜੋ ਹੈ ਉਹ ਨਿਰਮਾਣ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਕਿ ਜੋ ਵੀ ਇਤਿਹਾਸਕ ਲੜਾਈਆਂ ਲੜੀਆਂ ਗਈਆਂ, ਇਸ ਸੰਬੰਧੀ ਇੱਕ ਪ੍ਰੋਪਰ ਜੋ ਹੈ ਯਥਾਰਥ ਰੂਪ ਜੋ ਹੈ ਉਹ ਮਿਊਜ਼ੀਅਮ ਦੇ ਵਿੱਚ ਪੇਸ਼ ਕੀਤਾ ਜਾ ਸਕੇ, ਤਾਂ ਜੋ ਲੋਕ ਜੋ ਨੇ, ਨੌਜਵਾਨ ਪੀੜ੍ਹੀ ਜੋ ਹੈ ਉਹ ਪ੍ਰੇਰਿਤ ਹੋ ਸਕੇ ਕਿ ਕੀ ਯੋਗਦਾਨ ਰਿਹਾ ਹੈ ਇਤਿਹਾਸ ਦੇ ਵਿੱਚ ਸਿੱਖ ਗੁਰੂਆਂ ਦਾ, ਕੀ ਵਿਰਾਸਤ ਉਹਨਾਂ ਦੇ ਵੱਲੋਂ ਛੱਡੀ ਗਈ ਹੈ ਨੌਜਵਾਨਾਂ ਦੇ ਲਈ, ਤਾਂ ਜੋ ਲੋਕ ਪ੍ਰੇਰਿਤ ਹੋ ਸਕਣ ਉਹਨਾਂ ਦੇ ਤਜਰਬਿਆਂ ਤੋਂ। ਤਾਂ ਦੱਸ ਦਈਏ ਕਿ ਸੀਐਮ ਸੈਣੀ ਦੇ ਵੱਲੋਂ ਇਹ ਸੁਝਾਅ ਦਿੱਤਾ ਗਿਆ ਕਮੇਟੀ ਦੀ ਬੈਠਕ ਦੇ ਵਿੱਚ ਕਿ ਇੱਕ ਕਮੇਟੀ ਦਾ ਗਠਨ ਕੀਤਾ ਜਾ ਸਕੇ, ਮਾਹਰ ਕਮੇਟੀ ਦਾ ਗਠਨ ਕੀਤਾ ਜਾ ਸਕੇ, ਜਿਸ ਵਿੱਚ ਇਤਿਹਾਸਕਾਰ, ਤਜਰਬੇਕਾਰ ਲੋਕ ਮੌਜੂਦ ਹੋਣਗੇ, ਸਾਹਿਤ ਅਕਾਦਮੀ ਦੇ ਨਾਲ ਜੁੜੀਆਂ ਜੋ ਨੇ ਮਸ਼ਹੂਰ ਹਸਤੀਆਂ ਸ਼ਾਮਿਲ ਕੀਤੀਆਂ ਜਾ ਸਕਣ, ਤਾਂ ਜੋ ਮਿਊਜ਼ੀਅਮ ਦੇ ਵਿੱਚ ਜੋ ਵੀ ਜਾਣਕਾਰੀ ਹੈ ਉਹ ਜੋ ਜਾਣਕਾਰੀ ਜੋ ਸ਼ਾਮਿਲ ਕੀਤੀ ਜਾ ਸਕੇਗੀ, ਉਸ ਨੂੰ ਯਕੀਨੀ ਬਣਾਇਆ ਜਾ ਸਕੇ ਕਿ ਇਹ ਜਾਣਕਾਰੀ ਬਿਲਕੁਲ ਸੁਚਾਰੂ ਹੈ ਤੇ ਲੋਕ ਜੋ ਨੇ ਉਹ ਵੱਧ ਤੋਂ ਵੱਧ ਇਤਿਹਾਸ ਦੇ ਬਾਰੇ ਜਾਣ ਸਕਣ। ਸੋ ਹਰਿਆਣਾ ਸੀਐਮ ਦੇ ਵੱਲੋਂ ਇੱਕ ਨੇਕ ਪਹਿਲਕਦਮੀ ਦੇਖਣ ਨੂੰ ਮਿਲੀ ਹੈ, ਜਿੱਥੇ ਦੋ ਮਿਊਜ਼ੀਅਮ ਜੋ ਨੇ ਉਹ ਬਣਾਏ ਜਾ ਰਹੇ ਨੇ, ਇੱਕ ਸਿੱਖ ਮਿਊਜ਼ੀਅਮ ਤੇ ਉੱਥੇ ਹੀ ਦੂਜਾ ਭਾਈ ਸੰਤ ਰਵਿਦਾਸ ਜੀ ਦੇ ਨਾਲ ਜੁੜਿਆ ਹੋਇਆ ਇਹ ਮਿਊਜ਼ੀਅਮ ਜੋ ਹੈ ਉਹ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਸਿੱਖ ਮਿਊਜ਼ੀਅਮ ਤਿੰਨ ਏਕੜ ਦੇ ਵਿੱਚ ਬਣੇਗਾ ਤੇ ਉੱਥੇ ਹੀ ਸੰਤ ਰਵਿਦਾਸ ਜੀ ਦਾ ਜੋ ਮਿਊਜ਼ੀਅਮ ਹੈ ਉਹ ਪੰਜ ਏਕੜ ਦੀ ਜ਼ਮੀਨ ਦੇ ਵਿੱਚ ਜੋ ਹੈ ਉਹ ਕੁਰੂਕਸ਼ੇਤਰ ਦੇ ਵਿੱਚ ਬਣਾਇਆ ਜਾਵੇਗਾ। ਤੇ ਇੱਕ ਖਾਸ ਉਪਰਾਲਾ ਜੋ ਹੈ ਉਹ ਨੌਜਵਾਨ ਪੀੜ੍ਹੀ ਨੂੰ ਸਿੱਖ ਵਿਰਾਸਤ ਦੇ ਨਾਲ ਜੋੜਨ ਲਈ, ਤਾਂ ਜੋ ਨੌਜਵਾਨ ਜੋ ਨੇ ਉਹ ਆਪਣੇ ਇਤਿਹਾਸ ਦੇ ਬਾਰੇ ਚੰਗੀ ਤਰ੍ਹਾਂ ਜਾਣ ਸਕਣ।